ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ। ਦੇਖੋ, ਆ ਜਿਹੜਾ ਕ੍ਰਸ਼ ਦਾ ਕੱਪੜਾ ਚੱਲਿਆ ਉਹ ਆਪਣੇ ਕੋਲ ਸੂਟ, ਇਹ ਮੋਰ ਪੰਖ ਜਿਹਾ ਕਲਰ ਹੈ, ਗ੍ਰੀਨ, ਇਹ 'ਚ ਫਿੱਕਾ ਆਉਂਦਾ ਤੇ ਕ੍ਰਸ਼ ਵਾਲਾ ਕੱਪੜਾ ਜਿਹੜਾ ਨਵਾਂ ਚੱਲਿਆ ਉਹ ਦੇਖੋ, ਲਾਈਨਿੰਗ ਲੱਗ ਕੇ ਬਣੂਗਾ ਇਹ ਸੂਟ। ਜੇ ਤੁਸੀਂ ਇਹ 'ਤੇ ਕਢਾਈ ਜਾਂ ਪੇਂਟ ਕਰਵਾਉਣਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਦੇਖੋ ਆਰਡਰ ਕਰ ਸਕਦੇ ਹੋ। ਇਹੋ ਜਿਹਾ ਕਲਰ ਹੈ ਇਹਦਾ, ਦੇਖੋ ਹੁਣ ਕਲਰ ਸਹੀ ਆ ਰਿਹਾ ਅਤੇ ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਸਾਡੇ ਕੋਲ 5 ਮੀਟਰ ਦਾ ਕੱਪੜਾ ਅਤੇ ਕ੍ਰਸ਼ ਦਾ ਕੱਪੜਾ, ਇਹ ਪਾਰਟੀ ਵੀਅਰ ਸੂਟ ਬਣੂਗਾ ਇਹ ਦੇਖੋ, ਅਤੇ ਇਹ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸਾਡੇ ਕੋਲ ਹੈਗਾ ਸੂਟ। ਇੱਕ ਇਹ ਗ੍ਰੇ ਕਲਰ ਦਾ ਸੂਟ ਹੈ, ਇਹ ਵੀ ਇਹਦੇ ਨਾਲ ਮਿਲਦਾ ਜੁਲਦਾ, ਪਾਰਟੀ ਵੀਅਰ ਸੂਟ ਇਹ ਵੀ ਬਣੂਗਾ। ਦੇਖੋ ਵਧੀਆ ਚਮਕ ਹੈ ਕੱਪੜੇ ਦੀ, ਗ੍ਰੇ ਹੈ। ਅਤੇ ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਕੇ ਜੇ ਕਢਾਈ ਜਾਂ ਪੇਂਟ ਕਰਵਾਉਣਾ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ ਬਹੁਤ ਸੋਹਣਾ ਕਲਰ ਹੈ ਇਹ, ਲਾਈਟ ਜਿਹਾ। ਇੱਕ ਸਾਡੇ ਕੋਲ ਇਹ ਸ਼ਰਟ ਹੈ ਅਤੇ ਇਹਦੇ ਨਾਲ ਦੀ ਐਸੀ ਜੀ ਸਲਵਾਰ, ਦੇਖੋ ਇਹ ਜੀ ਹੈ ਜੀ ਸਲਵਾਰ ਹੈ, ਕੜਾਹ ਰੰਗੀ ਜੀ, ਖਾਕੀ ਜੀ ਫਿੱਕੀ ਜੀ ਕਰ ਲਓ। ਇਹ 'ਤੇ ਕਢਾਈ ਜਾਂ ਪੇਂਟ ਕਰਵਾਉਣਾ ਸਾਨੂੰ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੀ ਸ਼ਰਟ ਹੈ। ਇਹ ਵੀ ਵਿਆਹ ਸ਼ਾਦੀਆਂ ਵਾਸਤੇ ਪਾਰਟੀ ਵੀਅਰ ਸੂਟ ਬਣੂਗਾ। ਬਹੁਤ ਸੋਹਣਾ ਕੱਪੜਾ ਦੇਖੋ, ਆ ਮੋਹਰ ਲੱਗੀ ਵੀ ਹੈ ਕੱਪੜੇ 'ਤੇ, ਬਹੁਤ ਸੋਹਣਾ ਕੱਪੜਾ ਦੇਖੋ। ਇਹ ਵੀ ਲਾਈਨਿੰਗ ਲਾ ਕੇ ਬਣੂਗਾ। ਜੇ ਤੁਸੀਂ ਇਹਦੇ ਕਢਾਈ ਕਰਵਾਉਣੀ ਹੈ ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਸਕਰੀਨਸ਼ਾਟ ਲੈ ਲਓ। ਪਲੇਨ ਸਲਵਾਰ ਹੈ ਅਤੇ ਲਾਈਨ ਵਾਲੀ ਕਮੀਜ਼ ਹੈ। ਦੇਖੋ ਇੱਕ ਸਾਡੇ ਕੋਲ ਇਹ ਹੈ, ਇਹ ਦੋ ਕਲਰ 'ਚ ਗ੍ਰੇ ਅਤੇ ਦੇਖੋ ਇਸ ਤਰ੍ਹਾਂ, ਅਤੇ ਬਲੂ ਕਲਰ ਹੈ। ਅਤੇ ਇਹ ਵੀ ਪਾਰਟੀ ਵੀਅਰ ਸੂਟ ਬਣੂਗਾ, ਲਾਈਨਿੰਗ ਲੱਗੂਗੀ। ਇਹ ਵੀ ਪੇਂਟ ਕਰਾਉਣਾ ਜਾਂ ਕਢਾਈ ਕਰਵਾਉਣੀ ਹੈ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ ਬਹੁਤ ਸੋਹਣਾ, ਕੋਈ ਵੀ ਇਹਨਾਂ 'ਚੋਂ ਪਸੰਦ ਆਵੇ ਤੁਹਾਨੂੰ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ ਆਹ ਮੋਰ ਪੰਖੇ ਦਾ ਕਲਰ ਹੈ, ਹੁਣ ਸਹੀ ਕਲਰ ਆ ਰਿਹਾ ਇਹਦਾ। ਇੱਕ ਸਾਡੇ ਕੋਲ ਇਹ ਹੈ, ਇਹ ਹੈਗਾ ਪ੍ਰਿੰਟ 'ਚ ਸੂਟ, ਇਹਦੇ ਵੀ ਲਾਈਨਿੰਗ ਲੱਗੂਗੀ। ਦੇਖੋ, ਇਹ ਵੀ ਬਹੁਤ ਸੋਹਣਾ ਕੱਪੜਾ ਹੈ। ਜੇ ਤੁਸੀਂ ਹਾਈਲਾਈਟ ਕਰਾਉਣਾ ਵੀ ਜਿਵੇਂ ਤੇ ਜਰੀ ਨਾਲ, ਤਾਂ ਅਸੀਂ ਉਹ ਕਰਕੇ ਦੇ ਦਿਆਂਗੇ। ਅਤੇ ਜੇ ਕਿਸੇ ਦੇ ਪਸੰਦ ਆ ਜਾਂ ਇਹਦੇ ਨਾਲ ਇਹੋ ਜਿਹਾ ਦੁਪੱਟਾ ਪੇਂਟ ਕਰਵਾਉਣਾ ਤਾਂ ਤੁਸੀਂ ਸਾਥੋਂ ਲੈ ਸਕਦੇ ਹੋ। ਅਤੇ 5 ਮੀਟਰ ਦਾ ਇਹ ਸੂਟ ਹੈ। ਇਹਦੇ ਨਾਲ ਇਹੋ ਜਿਹਾ ਅਸੀਂ ਦੁਪੱਟਾ ਇਸ ਡਿਜ਼ਾਈਨ ਦਾ ਪੇਂਟ ਕਰ ਦਿਆਂਗੇ। ਜੇ ਤੁਸੀਂ ਲੈਣਾ ਤਾਂ ਸਾਥੋਂ ਇਹ ਸੂਟ ਲੈ ਸਕਦੇ ਹੋ। ਦੇਖੋ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਜੇ ਤੇ ਤੁਸੀਂ ਜਰੀ ਨਾਲ, ਤਿੱਲੇ ਨਾਲ ਕਰਵਾਉਣੀ ਹੈ ਮਸ਼ੀਨ ਵਰਕ, ਤਾਂ ਇਹਦੇ ਉੱਤੇ ਉੱਤੇ ਅਸੀਂ ਕਰ ਦਿਆਂਗੇ। ਅਤੇ ਜੇ ਤੁਸੀਂ ਦੁਪੱਟਾ ਪੇਂਟ ਕਰਵਾ ਕੇ ਨਾਲ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਹੁਣ ਤੁਹਾਨੂੰ ਦੂਜਾ ਸੂਟ ਦਿਖਾਉਂਦੇ ਹਾਂ। ਦੇਖੋ ਜੀ, ਇਹ ਬਾਂਹ 'ਤੇ ਤਾਂ ਅਸੀਂ ਪੂਰਾ ਡਿਜ਼ਾਈਨ ਬਣਾ ਲਿਆ ਅਤੇ ਇੱਧਰਲੀ ਬਾਂਹ 'ਤੇ ਰਹਿੰਦਾ ਹੈਂਡ ਵਰਕ ਰਹਿੰਦਾ ਸਿੰਧੀ ਬੂਟੀ ਦਾ। ਅਤੇ ਇਹ ਘੇਰੇ ਦਾ ਵੀ ਅਸੀਂ ਮਸ਼ੀਨ ਵਰਕ ਕਰ ਲਿਆ, ਹਜੇ ਧਾਗੇ ਕੱਟਣ ਵਾਲੇ ਇਹਦੇ ਹੁਣੇ ਹੀ ਕਰਕੇ ਹਟੇ ਹਾਂ। ਅਤੇ ਆਹ ਛਿੰਦੀ ਬੂਟੀ ਦਾ ਰਹਿੰਦਾ ਪਾਉਣ ਵਾਲਾ ਹੱਥਾਂ ਨਾਲ, ਇਹ ਹੱਥਾਂ ਨਾਲ ਕਰਨਾ ਸੀ, ਸੂਈ ਨਾਲ। ਅਤੇ ਜੇ ਤੁਸੀਂ ਇਹ ਕਰਵਾਉਣਾ ਹੋਵੇ ਜਾਂ ਸੂਟ ਲੈਣਾ ਹੋਵੇ ਤਾਂ ਸਾਥੋਂ ਲੈ ਸਕਦੇ ਹੋ। ਕੋਟਨ ਦਾ ਸੂਟ ਹੈ, ਦੇਖੋ ਵਿੱਚ ਤਾਰੇ ਜਿਹੇ ਚਿੱਟੇ, ਅਤੇ ਇੱਧਰ ਵੀ। ਅਤੇ ਬਣ ਕੇ ਤਿਆਰ ਹੋ ਗਿਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਅਤੇ ਸਾਨੂੰ ਸੂਟ ਪੇਂਟ ਕਢਾਈ ਵਾਲੇ ਸੂਟਾਂ ਦੇ ਆਰਡਰ ਕਰੋ। ਕਿਹੋ ਜਿਹੇ ਵੀ ਕੱਪੜੇ ਤੇ ਕਿਹੋ ਜਿਹੇ ਕਲਰ ਦੇ ਵਿੱਚ ਕਰਵਾਉਣਾ ਹੋਵੇ ਕਰਵਾ ਸਕਦੇ ਹੋ। ਕੋਟਨ ਦਾ ਸੂਟ ਆਪਣੇ ਕੋਲ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਵੇਖਣ ਲਈ ਧੰਨਵਾਦ।